ਪੰਜਾਹ, ਸੌ, ਪੰਜ ਸੌ।
ਆਹ ਦੇਖੋ ਭਾਬੀ, ਸਾਡੇ ਕੋਲ ਛੱਟਦਾ ਇਹਨੇ ਆਹ। ਉਹ ਉਹੀ ਸੀਗਾ।
Plan plan
Plan plan plan plan ਇਸ ਬੰਦੇ ਦਾ ਸੀ।
ਬੈਠਾ ਉਹਦਾ ਮੈਂ ਕਿਸੇ ਨੂੰ ਕੁਝ ਨਹੀਂ ਕਿਹਾ ਹੈਗਾ, ਦਿਮਾਗ ਨਾ ਖਰਾਬ।
ਤਾਂ ਤੁਹਾਡੇ ਹੀ ਕੰਮ ਹੋਣੇ।
ਇੱਥੇ ਬੈਠਿਆ ਹੈਗਾ।
ਮੈਨੂੰ ਪਤਾ ਤੁਸੀਂ ਇਹ ਹੋਣਾ ਹੀ ਨਾ। ਇੱਥੇ ਤਾਂ ਆਪ ਸ਼ਾਂਤੀ ਪਾਈ ਪਈ ਆ।
ਇਹ ਆਪਣੇ ਨਾਲ ਆਪਣਾ ਕਰਨਗੇ, ਦੇਖੀ ਛਿੱਤਰ ਪੈਣਗੇ ਬਾਹਰ ਨਿਕਲਣ ਸਾਰੀ।
ਕੀ ਪ੍ਰੂਫ ਆ? ਪਤਾ ਹੈ ਨਹੀਂ।
ਲਾ ਦੋ ਲਾਈਟ, ਲਾ ਦੋ ਯਾਰ, ਲੈ ਤੇ ਪਤਾ ਹੀ ਲੱਗਿਆ ਹੈਗਾ।
ਡਰ ਤਾਂ ਇੱਧਰ ਬੈਠਾ।
ਯਾਰ ਤਾਂ ਬੈਠਾ।
ਨਹੀਂ, ਇੱਧਰ ਆਈ ਹੈਗੀ, ਪਤਾ ਨਹੀਂ ਕਿੱਥੇ ਲੰਘ ਗਈ, ਉਰੇ ਲੁਕ ਗਈ ਉਹ, ਉਰੇ ਲੁਕ ਗਈ ਕਿਤੇ ਆ ਕੇ।
ਕਿੱਥੇ ਗਈ ਉਹ?
ਆਈ ਨਹੀਂ ਅੰਦਰ ਤਾਂ।
ਹੈਲੋ ਜੀ, ਹੈਲੋ, ਘਰੇ ਚੱਲ।
ਮੈਂ ਮੰਮੀ ਕੁਛ ਨਹੀਂ ਕਿਹਾ ਹੈਗਾ।
ਇਹ ਗੁੰਮਰਾਹ ਕਰਦੀ ਆਪਣੇ ਸਾਰਿਆਂ ਨੂੰ।
ਇਸ ਬੰਦੇ ਨੇ ਉਹ ਕਰਿਆ।
ਪਰ ਵਰਨੀ ਵਰਨੀ ਹੈ ਦਾਦੋ ਤਿੰਨਾਂ ਚ ਪਾਉਣ ਗਿਆ ਸੀ ਬਾਹਰ।
ਇਹੀ ਦੀ ਇਹ।
ਆ ਗਿਆ ਸੀਗਾ ਭਾਬੀ।
ਤੁਸੀਂ ਮੈਨੂੰ ਵਿੱਚੇ ਹੀ ਮਾਰ ਦੇਣਾ ਸੀ ਬਾਥਰੂਮ ਦੇ।
ਬਾਈ ਮੰਨ ਜਾ, ਬਚਾਲਾ ਸਾਨੂੰ।
ਹੁਣ ਚੱਪਲ।
Hello, good morning everyone, welcome back to ਤੁਹਾਡਾ ਸਾਰਿਆਂ ਦਾ ਆਪਣਾ YouTube channel GurJass Vlogs। I hope ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ। ਅੱਜ ਫਿਰ ਧਮਾਕੇਦਾਰ ਬਾਰਿਸ਼ ਲੱਗੀ ਪਈ, ਇੰਨੀ ਜ਼ਿਆਦਾ ਬਾਰਿਸ਼। ਅਸੀਂ ਸੋਚਿਆ ਸੀ ਅਸੀਂ ਜਾਣਾ ਸੀ ਮਲੇਰਕੋਟਲੇ ਕੰਮ, ਤੇ ਮੀਂਹ ਨੇ ਕੰਮ ਖਰਾਬ ਕਰਤਾ। ਵੀਰੂ ਆ ਜਾ, ਆ ਜਾ। ਸਕੂਟਰੀ, ਬੋਲਟ ਸਾਰਾ ਕੁਝ ਧੋ ਹੋ ਜਾਣਾ। ਬੜਾ ਧਮਾਕੇਦਾਰ ਮੀਂਹ ਲੱਗਾ ਤੇ ਅੱਜ ਅਸੀਂ ਸੋਚਿਆ ਪਕੌੜੇ ਬਣਾਉਂਦੇ ਆ। ਬਣਾਉਣੇ ਹੁਣ, ਪਰ ਰਸੋਈ ਗਿੱਲੀ ਹੋਈ ਪਈ ਹੈ, ਬੇਸਣ ਵੀ ਨਹੀਂ ਹੈਗਾ ਹੁਣ। ਇੰਨੇ ਮੀਂਹ ਹੁਣ ਇੰਨੇ ਮੀਂਹ 'ਚ ਬੇਸਣ ਲੈਣ ਕੌਣ ਜਾ? ਹੁਣ ਮੀਂਹ ਪਤਾ ਨਹੀਂ ਸੀ। ਹੁਣ ਥੋੜਾ ਮੀਂਹ ਰੁਕਣ ਦੀ ਵੇਟ ਕਰਨੀ ਪੈਣੀ ਹੈ। ਸਾਢੇ ਬਾਰਾਂ ਹੋਏ ਆ, ਦੇਖੋ ਕਦੋਂ ਤੱਕ ਮੀਂਹ ਥੋੜਾ ਹਲਕਾ ਹੁੰਦਾ, ਫਿਰ ਅਸੀਂ ਬਣਾਵਾਂਗੇ ਪਕੌੜੇ, ਬ੍ਰੈਡ ਵਾਲੇ ਪਕੌੜੇ। ਚਟਣੀ ਆਪਣੇ ਪਈ ਆ, ਨਹੀਂ ਤਾਂ ਅਸੀਂ ਆਪ ਹੀ ਬਣਾ ਲਾਂਗੇ। ਸਾਰੇ ਜਣੇ ਵਲੋਗ ਨਾਲ ਬਣੇ ਰਹੋ, ਸਕਿਪ ਨਾ ਕਰਿਓ। ਮਿਲਦੇ ਆ ਫਿਰ ਥੋੜੀ ਦੇਰ ਤੱਕ। ਸ਼ੁਕਰ ਆ ਰੱਬ ਦਾ, ਫਾਈਨਲੀ ਮੀਂਹ ਹਟ ਗਿਆ। ਇੰਨੀ ਜ਼ਿਆਦਾ ਬਾਰਿਸ਼ ਹੋ ਰਹੀ ਸੀ, ਅਸੀਂ ਸੋਚਿਆ ਸੀ ਪਕੌੜੇ ਬਣਾਵਾਂਗੇ, ਪਰ ਬੇਸਣ ਨਹੀਂ ਹੈਗਾ ਸੀ, ਮੀਂਹ ਪੈਂਦੇ 'ਚ ਜਾਣਾ ਔਖਾ ਸੀ। ਤੇ ਥੋੜਾ ਟਾਈਮ ਪਹਿਲਾਂ ਹੀ ਮੀਂਹ ਪੈਣੋਂ ਹਟਿਆ। ਹੁਣ ਸੋਚਿਆ ਸੀ ਸਫਾਈ ਅਭਿਆਨ ਕਰ ਲਈਏ, ਤੇ ਜੁੱਤੀਆਂ ਵਾਲਾ ਅਸੀਂ ਬਾਹਰ ਕੱਢਿਆ, ਦੋ ਦਿਨ ਹੋ ਗਏ, ਕਿਉਂਕਿ ਇਹਦੇ ਵਿੱਚ ਚੂਹੀ ਵੜ ਜਾਂਦੀ ਆ। ਮੈਡੀਸਿਨ ਰੱਖੀ ਸੀ, ਹੁਣ ਇੱਕ ਵਾਰੀ ਫਿਰ ਸਾਰੀਆਂ ਜੁੱਤੀਆਂ ਚੰਗੀ ਤਰ੍ਹਾਂ ਸਾਫ਼ ਕਰਕੇ ਅੰਦਰ ਰੱਖਣੀਆਂ ਪੈਣੀਆਂ। ਤੇ ਕੱਪੜੇ ਧੋ ਲਏ ਸੀ ਫਟਾਫਟ। ਫਿਰ ਕਹਿੰਦੇ ਕਿ ਦੋ ਤਿੰਨ ਘੰਟਿਆਂ ਦੇ ਵਿੱਚ ਵਿੱਚ ਮੀਂਹ ਹਨੇਰੀ ਆਊਗਾ। ਆਟਾ ਪਾਉਣਾ ਹੈ ਟੋਲੀ 'ਚ?
ਤੇ ਹੁਣ ਅਸੀਂ ਟੋਟਲੀ ਸਾਰਾ ਸਮਾਨ ਚੱਕ ਕੇ ਸਾਂਭ ਦਈਏ, ਕਿਉਂਕਿ ਜੇ ਹਨੇਰੀ ਆ ਗਈ ਕੰਮ ਹੋ ਜਾਣਾ ਖਰਾਬ। ਉਹ ਤੋਂ ਪਹਿਲਾਂ ਪਹਿਲਾਂ ਮੈਂ ਸਾਰਾ ਜੁੱਤੀਆਂ ਵਾਲਾ ਰੈਂਕ ਸਾਫ਼ ਕਰ ਦੇਵਾਂ। ਹਜੇ ਆਟਾ ਵੀ ਪਾਉਣ ਵਾਲਾ ਪਿਆ, ਕੱਪੜੇ ਉਹ ਮਸ਼ੀਨ 'ਚ ਆ, ਕੱਪੜੇ ਧੋ ਲਈਏ। ਸਾਰੇ ਜਣੇ ਬਲੌਗ ਨਾਲ ਬਣੇ ਰਹੋ, ਕੋਈ ਵੀ ਸਕਿਪ ਨਾ ਕਰਿਓ। ਤੇ ਕੱਲ੍ਹ ਅਸੀਂ ਬਣਾਏ ਸੀ ਮਾਲ ਪੂੜੇ, ਬਹੁਤ ਘੈਂਟ ਬਣੇ ਸੀ। ਪਹਿਲੀ ਵਾਰੀ ਬਣਾਏ ਸੀ, ਬਟ ਡੈਡੀ ਉਹਨੂੰ ਐਕਸਪੀਰੀਅੰਸ ਸੀ, ਡੈਡੀ ਤੇ ਚਾਚੇ ਨੇ ਬਹੁਤ ਘੈਂਟ ਬਣਾਏ। ਤੇ ਅੱਜ ਅਸੀਂ ਕੱਲ੍ਹ ਦੀ ਦਾਲ ਪਈ ਆ, ਰੋਟੀ ਖਾਧੀ ਨਹੀਂ ਸੀ ਕੱਲ੍ਹ ਕਿਸੇ ਨੇ, ਤੇ ਅੱਜ ਅਸੀਂ ਮਸਰਾਂ ਮੂੰਗੀ ਦੀ ਦਾਲ ਨੂੰ ਤੜਕਾ ਲਗਾ ਲੈਣਾ। ਜਿਹੜਾ ਸ਼ੂਜ਼ ਰੈਂਕ ਸੀ ਚੰਗੀ ਤਰ੍ਹਾਂ ਕਲੀਨ ਕਰਕੇ ਅੰਦਰ ਰੱਖਤਾ। ਆਲਮੋਸਟ ਆਪਣਾ ਸਾਰਾ ਸਫਾਈ ਅਭਿਆਨ ਹੋ ਗਿਆ। ਤੇ ਅੱਜ ਅਸੀਂ ਅੱਗ ਨਹੀਂ ਬਾਲਣੀ ਚੁੱਲ੍ਹੇ ਦੇ ਵਿੱਚ, ਕਿਉਂਕਿ ਦੋ ਕੁ ਰੋਟੀਆਂ ਲਾਉਣੀਆਂ ਤੇ ਦਾਲ ਨੂੰ ਤੜਕਾ ਲਗਾਉਣਾ। ਹੁਣ ਮੈਂ ਲੱਗੀ ਹਾਂ ਤੜਕਾ ਲਗਾਉਣ, ਗੈਸ ਤੇ ਲਗਾ ਲੈਣਾ। ਹਜੇ ਆਟਾ ਪਿਆ ਢੋਲੀ 'ਚ ਪਾਉਣ ਵਾਲਾ, ਹਜੇ ਡੈਡੀ ਨਹੀਂ ਆਏ, ਤੇ ਉਹ ਡੈਡੀ ਆਏ, ਡੈਡੀ ਆ ਕੇ ਆਟਾ ਪਾ ਦੂਗੇ। ਚਲੋ ਉਨਾ ਟਾਈਮ ਅਸੀਂ ਲਗਾਈਏ ਤੜਕਾ।
ਤੇਰਾ ਵੀ ਭਾਬੀ ਨਾਲ ਕਰਨ ਜਾ ਰਿਹਾ ਬਲੌਗ। ਉਹ ਕੀ ਕਰ ਰਿਹਾ ਸੀ?
ਉਹ ਚੱਕ ਲਾ।
ਗੱਲ ਹੀ ਭੁਲਾਤੀ। ਚੱਲ ਕੀ ਕਰਨਾ ਸੀ? Prank.
ਪਤਾ ਨਹੀਂ।
ਭਾਬੀ ਨੂੰ ਅਸੀਂ ਡਰਾਉਣਾ ਗਾ, ਭਾਬੀ ਵਾਸ਼ਰੂਮ ਚ ਆ। ਬਾਬੇ ਪਹਿਲਾਂ ਤਾਂ ਸਾਰੀਆਂ ਲਾਈਟਾਂ ਬੰਦ ਕਰਦੀ, ਠੀਕ ਆ?
ਵਧੀਆ।
ਇਹਦੇ ਨਾਲ ਡਰਾਵਾਂਗੇ। ਉਹ ਪਹਿਲਾਂ ਹੀ ਔਨ ਕਰ ਦਈਏ।
Welcome to Pickpack Music. Speaker mode.
ਵੱਡੀ ਕਾਲ ਆਈ ਆ।
ਖੜ ਜਾ, ਚੱਲ ਚੱਲ, ਹਜੇ ਨਹੀਂ ਇਹ ਤਾਂ ਫਿਰ ਉੱਥੇ ਕਰੇਗਾ, ਉੱਥੇ ਤਾਂ ਫਿਰ ਪਤਾ ਲੱਗ ਜੂ ਭਾਬੀ ਨੂੰ।
ਤੇਰਾ ਫੁੱਫੜ ਦੋ ਵਾਰ ਕਰਨਾ ਪਊਗਾ।
ਉਹ ਨਹੀਂ ਕਰਨਾ ਪੈਣਾ ਤਾਂ ਹੈਗਾ, ਬੰਦ ਕਰ। ਲੈ ਲੈ ਫੜ, ਆਹ ਫੜ, ਤੂੰ ਚਲਾਈ, ਮੈਂ ਉੱਥੇ ਉਲਝ ਜਾ ਕਿਤੇ।
ਇਹਦੇ ਆਹ ਲੱਭ ਆਹ ਜ਼ਿਆਦਾ ਹੋ। ਆਹ ਆਹ ਛੋਟਾ ਵਾਲਾ ਲੱਭ।
ਪਹਿਲਾਂ ਛੋਟਾ ਨਾ ਹੁੰਦਾ ਬੜਾ।
ਹਾਂ, ਚਲੋ।
ਚੱਲ।
ਚਲੋ ਪਾਣੀ ਮਾਰ।
ਵੀਡੀਓ ਪਹਿਲਾਂ ਕਹਿਦਾ।
ਨਹੀਂ, ਭਾਬੀ ਨੇ ਪਹਿਲਾਂ ਹੀ ਕਹਿਤਾ ਮੈਂ ਪਾਣੀ ਪਾਉਂਗੀ।
ਥੋੜੀ ਪਰੇ ਹੋ ਕੇ ਕਰ ਗਈ ਉਹਦੀ ਇਹ ਬਤਾ।
ਬਾਬਾ ਢਿੱਡ ਦੁਖਣ ਲੱਗ ਗਿਆ।
ਹਾਥੀ ਵਾਲੇ
ਹਾਏ, ਢਿੱਡ ਦੁਖਣ ਲੱਗ ਗਿਆ ਓਏ।
ਮੈਂ ਇੱਥੇ ਅੰਦਰ ਬੈਠਾ ਸੀ ਜਾਂਦਾ।
ਭਾਬੀ ਤਾਂ ਡਰ ਗਏ।
ਬਾਬਾ ਹਾਂਜੀ ਬਾਬਾ।
ਆਈ ਮੈਂ ਨਹੀਂ ਡਰਦੀ, ਲਾਈਟ ਲਾਓ।
ਲਾ ਦੋ ਲਾਈਟ, ਲਾ ਦੋ ਯਾਰ, ਲੈ ਦੇ ਪਤਾ ਹੀ ਲੱਗਿਆ ਹੈਗਾ।
ਡਰ ਤਾਂ ਇੱਧਰ ਬੈਠਾ।
ਯਾਰ ਤਾਂ ਬੈਠਾ।
ਆਹ ਟਾਈਮ ਖਰਾਬ ਆ। ਇੱਕ ਸਾਊਂਡ ਲਾ ਕੇ ਰੱਖਣੀ ਤੂੰ ਸਾਹਮਣੇ ਜਿਵੇਂ ਸਾਊਂਡ ਦਾ ਸਲੇਡਾ ਸਲੇਡੇ ਵਾਂਗੂ ਬਦਲਣ ਲੱਗ ਗਈ
ਉਹ ਬਾਬੇ ਹੋਰ ਹੀ ਲੱਗ ਗਿਆ। ਮੈਂ ਓਏ ਆਹ ਲਾਉਣਾ ਸੀਗਾ। ਓਏ ਹਲੇ ਕਿਤੇ
ਉਹ ਇੱਕ ਲਾਉਣਾ ਦੀ ਆ, ਫੇਰ ਬੰਦਾ ਡਰਦਾ।
ਤੂੰ, ਸਲੇਡੇ ਵਾਂਗੂ ਬਦਲ।
ਕਹਿੰਦਾ ਬਦਲ ਗਈ ਜਦੋਂ ਉਹਨੇ ਉਹ ਲਾਇਆ।
ਹਾਥੀ ਆ, ਹਾਥੀ ਵਾਲਾ ਲਾਈ ਲੱਗੀ
ਉਹ ਮੁਰਗਾ ਬੋਲਣ ਲੱਗ ਗਿਆ।
ਮੇਰੀ ਇੰਨੀ ਹਾਸੀ ਨਿਕਲੀ ਵੀ ਕਰ ਕੀ ਰਹੀ ਹੈ।
ਫਲ ਵੀ ਲਾ ਰਖਿਆ।
ਆਹ ਲਾਉਣਾ ਦੀ ਆ।
ਆਹੀ ਲਾਉਣਾ ਸੀਗਾ ਪਹਿਲਾਂ, ਉਹ ਬਿੱਲੀ ਵਾਲਾ ਲੱਗ ਗਿਆ ਸੀਗਾ।
ਖੜੇ
ਓਏ,
ਏ ਕਿੱਥੋਂ ਬਦਲ ਦੀਏ?
ਉੱਥੇ ਹੀ ਬਦਲ ਰਹੀ ਸੀ, ਇਹ ਤੋਂ ਬਦਲ ਇਹ ਤੇ
ਬੰਦ ਕਰ ਦੇ ਓਏ ਸਾਲੇ।
ਆ ਆ ਸੀਗਾ।
ਆ
ਆ ਲੱਗ ਗਿਆ ਸੀ।
ਆ ਯਾਰ,
ਉਹਨਾਂ ਕੀ ਆ ਲੱਗ ਗਿਆ ਸੀ ਤੇ। ਚੱਲ ਕੋਈ ਨਹੀਂ, ਕੋਈ ਹੋਰ Prank ਕਰਾਂਗੇ। ਸਾਡਾ Prank ਹਮੇਸ਼ਾ ਹੀ ਫਲੌਪ ਹੀ ਹੁੰਦਾ ਹੁੰਦਾ ਹੈਗਾ।
ਤੂੰ ਆਪੇ ਪਰੇ ਕਾਂਗੀ
ਬਕਵਾਸ ਨਾ ਮਾਰ।
ਹੈਂਗੀ ਹੋ ਯਾਰ। ਮੱਥਾ ਦੇਖਦਾ ਕ੍ਰਿਕਟ ਦੇ ਪਲੇਗਰਾਉਂਡ ਜਿੱਡਾ
ਉਹ ਚੱਕ।
ਕਰਦੀ ਆ
ਓਏ ਓਏ, ਕੁੱਡਾ ਕੁੱਡਾ ਆਏ ਕਿਵੇਂ ਆਏ ਕਿਵੇਂ?
ਕਤੀੜ ਜੀਏ। ਹੁਣ ਦੇਖੀ ਤੇਰੇ ਤੇਰੇ ਤੇ ਗੇਮ ਬਹੁਤ ਤੇਰੇ ਤੇ ਹੁਣ
ਤੈਨੂੰ ਮੈਨੇ ਤੇਰੇ ਇੱਕ ਮਾਰਾ ਤੇ ਮੇਰੇ ਕਿੰਨੇ ਮਾਰੇ?
ਇੱਕ ਵੀ ਨਹੀਂ ਪਿਆ ਹਲਦਾ।
ਮੈਨੂੰ ਤਾਂ ਕਾਜ ਹੋਣ ਲੱਗ ਗਈ।
ਮੈਂ ਤਾਂ ਨਾ ਖੜ ਜਾ
ਅਰੇ ਗੋਲੂ।
ਦੂਰ ਰਹਿ ਵਿੱਚ ਲਾਈਟ ਲਾ ਦੋ ਯਾਰ। ਲਾਈਟ ਦੇਖੀ ਭਾਬੀ, ਦੇਖੀ ਬਾਬਾ, ਮੈਂ ਲਾਈਟ ਲਾ ਦੋ
ਯਾਰ ਹੋਲੀ ਇੱਥੇ ਦੰਦ ਕੱਢ ਰਹੇ।
ਯਾਰ, ਉਹਨੀ ਪੂਰਾ ਮਜ਼ੇ ਲੈ ਰਹੇ ਸੀਗੇ।
ਮਨੋਰੰਜਨ ਹੋ ਰਿਹਾ ਸੀ ਵਧੀਆ।
ਦੇਖ ਛਿੱਤਰ ਪੈਣਗੇ ਬਾਹਰ ਨਿਕਲਣ ਸਾਰੀ।
ਕੀ ਪ੍ਰੂਫ ਆ? ਪਤਾ ਹੈ ਨਹੀਂ।
ਬਲੌਗ 'ਚ ਤੂੰ ਹੀ ਤੀ, ਮੈਂ ਤਾਂ ਹੈ ਵੀ ਨਹੀਂ ਤੀ।
ਆਇਆ ਕਿ ਬਲੌਗ ਤਾਂ ਫੜਿਆ ਤਾਂ ਤੈਂ ਹੋਇਆ ਸੀਗਾ।
ਫੜਿਆ ਤਾਂ ਹੋਇਆ ਤੀ, ਉਹਦਾ ਕੀ ਪ੍ਰੂਫ ਆ?
ਮੈਂ ਤਾਂ ਮੁੱਕਰ ਮੈਂ ਮੁੱਕਰ ਜੂ, ਮੈਂ ਤਾਂ ਕਹਿੰਦੀ ਲਾਲੂ ਨੇ ਕਿਹਾ ਸੀ। ਲੋ ਜੀ, ਅਸੀਂ ਕੈਮਰਾ ਲਗਾਤਾ ਆ, ਹੁਣ ਦੇਖਦੇ ਆ ਅਸੀਂ ਸਾਰਾ ਲਾ।
ਕੀ ਦੇਖਦਾ, ਬਾਲੇ ਹੁਸ਼ਿਆਰ ਬਣਦੇ ਪਏ ਹੋ। ਕਿਹੜੀਆਂ ਆਵਾਜ਼ਾਂ ਕੱਢਦੇ ਸੀ? ਲਾਈਟ ਕਿਹਨੇ ਬੰਦ ਕਰਨ ਨੂੰ ਕਿਹਾ ਸੀ?
ਬਾਜਾ ਬਾਜਾ ਕੱਢ ਜਾਨਵਰ ਹੈਗਾ।
ਮੈਨੂੰ ਕਿਤੇ ਪਤਾ ਨਹੀਂ ਲੱਗਦਾ ਤੁਸੀਂ ਕੀ ਕਰਦੇ ਪਏ। ਡੈਡੀ ਵਾਲਾ ਸਪੀਕਰ ਇੱਕ ਏਦਾਂ ਕਿਹੜਾ ਥੱਪੜ ਮਾਰੂੰਗੀ।
ਹੱਥ ਜੇ ਪਰੇ ਕਰਕੇ ਮਾਰੋ, ਲੱਪੜ ਮਾਰਾ ਉੱਥੇ ਮਾਰੂ ਜਾ ਕੇ।
ਘੰਟਾ ਕੁ ਚ ਬਾਥਰੂਮ
ਲੈ ਪੰਗਾ ਹੋਰ
ਘੰਟਾ ਕੁ ਬਾਥਰੂਮ 'ਚ ਬੈਠੀ ਰਹੀ, ਬਾਥਰੂਮ 'ਚ ਬੈਠੀ ਰਹੀ ਤੇ ਪਤਾ ਨਹੀਂ ਲਾਈਟ ਕੌਣ, ਪਤਾ ਨਹੀਂ ਲਾਈਟ ਕੌਣ।
ਇਹ ਤਾਂ ਇਹ ਤਾਂ ਹਿੱਲਿਆ ਨਹੀਂ ਭਾਬੀ, ਇਹ ਕਿਹੜੀ ਆਵਾਜ਼
ਮਾਰ ਕੇ ਲੱਪੜ। ਮੈਂ
ਤੁਹਾਡਾ ਜੇ ਕੋਈ ਕੰਮ ਕਰਨਾ ਹੋਵੇ
ਕੱਢੀ?
ਦੇਖੇ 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 ਦੇਖੇ,
ਫੇਰ ਨਹੀਂ ਨਾ ਦਿਮਾਗ ਚੱਲਦਾ, ਉਲਟੇ ਕੰਮਾਂ ਨੂੰ ਜਿੰਨਾ ਮਰਜ਼ੀ ਦਿਮਾਗ ਚਲਾ ਲਓ।
ਮੈਂ ਇੱਥੇ ਹੀ ਬੈਠਾ ਹੁੰਦਾ, ਮੈਂ ਕਿਸੇ ਨੂੰ ਕੁਝ ਨਹੀਂ ਕਿਹਾ ਹੈਗਾ, ਦਿਮਾਗ ਨਾ ਖਰਾਬ।
ਤਾਂ ਤੁਹਾਡੇ ਹੀ ਕੰਮ ਹੋਣੇ ਉਹਨਾਂ ਦੋਨਾਂ 'ਚ ਤਾਂ ਮੈਨੂੰ ਲੱਗਦਾ ਨਹੀਂ ਕੋਈ ਗਿਆ ਹੋਊ।
ਉਹੀ ਸ਼ਰੀਫ ਨੇ ਮੇਰੇ ਸਾਲੇ ਦੇ।
ਓਏ ਅਸੀਂ ਤਾਂ ਇੰਨੇ ਆਲਸੀ ਆ ਗਏ, ਸਾਨੂੰ ਤਾਂ ਉਹੀ ਮੌਤ ਪੈਂਦੀ ਹੈਗੀ ਉੱਠਣ ਨੂੰ ਹੀ।
ਦੱਸੋ ਤੁਹਾਡੇ ਤਿੰਨਾਂ 'ਚੋਂ ਕਿਹੜਾ ਗਿਆ ਸੀ ਬਾਹਰ, ਜਲਦੀ ਦੱਸੋ।
ਰਵੀ ਦਾ ਮਾਸੜ
ਹਾਂ,
ਰਵੀ ਦਾ ਮਾਸੜ, ਡੈਡੀ ਤਾਂ ਹੈ ਨਹੀਂ ਘਰੇ।
ਮੰਮੀ ਵੀ ਨਹੀਂ ਹੈਗੀ।
ਮਾਰੇਗੀ ਤਾਂ ਪੱਛੀ ਮਾਰ ਕੇ ਜੁੰਡੇ ਪੱਟ ਦੂੰ।
ਮਾਰਨ ਕੁਰਨ ਵਾਲੀ ਗੱਲ ਨਹੀਂ, ਕਿਹੜੀ ਗੱਲੋਂ ਜੁੰਡੇ ਪੱਟ ਦੋਗੇ? ਘੰਟਾ ਇੱਕ ਬਾਥਰੂਮ 'ਚ ਬੈਠੀ ਰਹੀ।
ਚਾਰ ਚੱਪਲਾਂ, ਚਾਰ ਅੱਠ
ਚਲੋ ਚਲੋ ਚਲੋ, ਮੈਂ ਦਿਖਾ ਦੂੰ।
ਚਾਰ ਅੱਠ।
ਪੱਚੀ।
ਪੰਜਾਹ, ਸੌ, ਪੰਜ ਸੌ।
ਆਹ ਦੇਖੋ ਭਾਬੀ, ਸਾਡੇ ਕੰਨੀ ਛੱਟਦਾ ਇੰਨੇ ਆਹ।
ਨਹੀਂ ਜਾਂਦਾ ਹੀ ਹੱਥ ਹੈ ਮਾਰਦਾ ਕੀ ਹੈ ਕੀ ਰੋਕੋ।
ਵਿੱਚ ਤਾਂ ਜਾ। ਦੋ ਦੇ ਸੁਣਾ ਦੋ।
ਇੱਕ ਚੱਪਲ ਸੌ ਗਈ, ਤੁਸੀਂ ਮੇਰੇ ਕੋਲ ਮਾਰੀ ਆ ਫਿਰ ਆਹ ਕਿਵੇਂ ਹਜ਼ਾਰ ਹੋ ਗਈ।
ਓ ਯਾਰ ਹੋ ਗਈ। ਓ ਯਾਰ ਮਾਰੀ ਮੇਰੇ ਹੁਣ ਤਾਂ ਯਾਰ ਹੋ ਗਈ। ਪਹਿਲੀ ਗੱਲ ਤਾਂ ਕਿੱਥੋਂ ਪੁੱਛ ਕੇ ਲਾਈਟ?
ਇੱਧਰ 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 ਮਾਮਲਾ ਭੱਗ ਗਿਆ।
ਬੰਦ ਕਰਨ ਨੂੰ ਮੈਂ ਕਿਤਾ ਇੱਥੇ ਬੈਠਿਆਗਾ।
ਮੈਨੂੰ ਪਤਾ ਤੁਸੀਂ ਗਏ ਹੋਣਾ ਇਹਨਾਂ 'ਚ।
ਜਦੋਂ ਮੈਂ ਮਜ਼ਾਕ ਕਰਦਾ ਨਾ, ਮੂੰਹ ਦੇ ਵਿੱਚ ਕੱਢ ਦੇਣਾ ਲਾ, ਤੁਹਾਨੂੰ ਪਤਾ।
ਮੈਂ ਕਿਹੜਾ ਬੁਲਾ ਲਿਆ ਆਪ।
ਇਹਨਾਂ ਤੋਂ ਇਹਨਾਂ ਇਹਨਾਂ ਦੋਨਾਂ 'ਚ ਤਾਂ ਮੈਨੂੰ ਲੱਗਦਾ ਤੂੰ ਬਾਹਲੇ ਦੰਦ ਕੱਢ, ਦੱਸ ਕੌਣ ਗਿਆ ਸੀ?
ਨਾ ਨਾ।
ਮੈਂ ਨਹੀਂ ਕਹਿੰਦਾ।
ਮੇਰਾ ਸਾਲਾ ਇਹਦਾ ਦੰਦ ਕੱਢਦਾ।
ਦੱਸੋ, ਇਹ ਇਹਨਾਂ ਦੋਨਾਂ ਚ ਗਏ ਸੀ?
ਅੱਜ ਬੜਾ ਹੋਇਆ ਜੀ ਹੱਥ ਜੀ।
ਇਹ ਦੋਨੇ ਸੀ, ਮੈਂ ਨਹੀਂ ਦੀ ਇਹ ਦੀ ਉਹ ਉਹ ਮੇਰਾ ਸਾਲਾ ਉਹਦਾ ਕੈਮਰਾ ਫੜਿਆ ਸੀ, ਇਹ ਬਾਜਾ ਕੱਢਦੀ ਸੀਗੀ।
ਮੈਂ ਨਹੀਂ ਹੈਗਾ ਜੀ।
ਹੁਣ ਮਾਰੋ ਇਹਨਾਂ ਦੇ ਚੱਪਲਾਂ।
ਕੀ ਬਾਤ ਹੈ, ਤੂੰ ਗਿਆ ਸੀਗਾ ਭਾਬੀ, ਇਹੀ ਸੀਗਾ।
ਦੋਨੇ ਬੰਦੇ ਦੀ ਇਹ।
ਬਲੌਗ ਦੇਖ ਲਓ ਕਿਹਨੇ ਮਾਰਿਆਗਾ।
ਹਾਂ, ਬੁਲਾਓ ਦੇਖ ਲਓ।
ਹਾਂ, ਇਹ ਦੋਨੇ ਸੀ, ਮੈਂ ਤਾਂ ਇੱਥੇ ਹੀ ਬੈਠਿਆ।
ਦੱਸੋ ਤਿੰਨਾਂ ਚ ਕੌਣ ਸੀ? ਅੱਜ ਚੱਪਲ ਵਰਨੀ ਵਰਨੀ ਹੈ, ਜਿਹੜਾ ਮਰਜ਼ੀ ਹੋਵੇ, ਮੈਂ ਕੁਛ ਨਹੀਂ ਦੇਖਣਾ।
ਪੰਜ ਉਂਗਲਾਂ ਦੇਖੋ ਕਿੱਧਰ ਨੇ।
ਲੈ ਤੁਹਾਨੂੰ ਪਤਾ ਜਦੋਂ ਮੈਂ ਮਜ਼ਾਕ ਕਰਦਾ ਨਾ, ਬੂਤ ਟੱਟੀ ਸਾਰਾ ਕੁਝ ਵਿੱਚ ਨਿਕਲਦਾ ਉਹਦਾ ਬੰਦੇ ਦਾ।
ਚੱਪਲ ਵਰਨੀ ਵਰਨੀ ਹੈ। ਦਾਦੋ ਤਿੰਨਾਂ ਚ ਕੌਣ ਗਿਆ ਸੀ ਬਾਹਰ?
ਇਹੀ ਦੀ ਇਹ
ਆ ਗਿਆ ਸੀਗਾ ਭਾਬੀ।
ਮੈਂ ਲੈ ਤੁਹਾਨੂੰ ਪਤਾ ਮੇਰਾ ਤਾਂ ਫਿਰ ਜਿੱਦਾਂ।
ਸਾਡਾ ਸਾਡਾ ਦਿਮਾਗ ਮੋਟਾ ਭਾਬੀ, ਸਾਡਾ ਕਿੱਥੇ ਦਿਮਾਗ ਕੰਮ ਕਰਦਾਗਾ। ਅਸੀਂ ਤਾਂ ਅਸੀਂ ਤਾਂ ਖਾਣ ਨੂੰ ਪੈਦਾ ਹੋਇਆਂਗੇ।
ਤੇਰਾ ਹੋਣਾ ਮੋਟਾ। ਸਪੀਕਰ ਵੀ ਉਹ ਪਿਆ।
ਐਨੀ ਸਿੱਟਿਆ ਹੈਗਾ ਫਿਰ ਵੀ ਸਾਡੇ ਗੱਲ ਪਵੇ। ਉਹ ਆਇਆ ਬੰਦਾ ਆ,
ਮੈਂ ਪਾਣੀ ਵੀ ਸਿੱਟਿਆ ਸੀ, ਜਿਹੜਾ ਬੰਦਾ ਗਿਆ ਬਾਹਰ ਗਿੱਲਾ ਹੋਇਆ ਉਹ।
ਹਾਂ
ਦੇਖ ਲੋ ਦੇਖੋ।
ਸੇਫਟੀ ਦੀ ਪੂਰੀ।
ਓਏ ਹਾਂ ਹਾਂ, ਪਰ ਇਹ ਲੁਕ ਗਿਆ ਸੀ।
ਇਹੀ ਆ, ਇਹੀ ਆ।
ਲੈ ਮੈਂ ਤਾਂ ਕਿਤੇ ਲੈ ਦੇਖ ਲੋ ਲੈ।
ਕੱਪੜੇ ਦੇਖਣੇ, ਕੱਪੜੇ ਕੱਪੜੇ
ਬਾਬਾ ਚੁੱਕੇ ਨੇ। ਓਏ
ਥੱਲੋਂ ਗਿੱਲੇ ਹੋਏ ਨੇ ਸਿੱਟੇ ਪੈ ਕੇ,
ਥੱਲੋ ਥੱਲੋ ਥੱਲੋ।
ਲੈ
ਥੱਲੋਂ ਗਿੱਲੇ ਹੋਏ ਨੇ, ਥੱਲੋਂ
ਉਹ ਵੀ ਸੁ- ਹੈਗੇ ਹੋ ਤੁਸੀਂ ਤਿੰਨੇ ਸੁੱਕੇ ਆ।
ਤਾਂ ਲੈ ਕੱਪੜੇ
ਥੱਲੋਂ ਪਾ ਗਿੱਲੀ ਹੋਏ ਹੈਗੀ ਪੱਕਾ। ਜੇ ਉੱਪਰ ਨਹੀਂ
ਮੈਂ ਕਿੱਥੇ ਆ ਲੈ ਓਏ ਧੱਕੇ ਨਾਲ ਛੱਤਰ ਪਵਾਈ ਦਾ।
ਜਲਦੀ ਦੱਸੋ ਤਿੰਨਾਂ ਚ ਕੌਣ ਗਿਆ ਸੀ? ਜਵਾਬ ਦਿਓ ਮੈਨੂੰ, ਤਿੰਨਾਂ ਚ ਕੌਣ ਗਿਆ ਸੀ?
ਬਾਬਾ ਮੈਨੂੰ ਤਾਂ ਉਹੀ ਉੱਠਣ ਵੇਲੇ ਮੌਤ ਪੈਂਦੀ ਆ, ਮੈਂ ਕਿੱਥੋਂ ਉੱਠ ਕੇ ਵਗ ਜੂੰਗਾ।
ਆਪਾਂ ਨੂੰ ਨਹੀਂ ਪਤਾ।
ਇੰਨਾ ਤਾਂ ਮੈਂ ਯਾਰ ਪਾਣੀ ਸਿੱਟੇ ਗਿੱਲਾ ਤੁਹਾਡੇ ਤਿੰਨਾਂ ਚ ਕੋਈ ਵੀ ਨਹੀਂ ਹੋਇਆ।
ਅਸੀਂ ਗਏ ਨਹੀਂ।
ਇੱਕੋ ਇੱਕ ਬੰਦਾ ਹੋਣਾ ਸੀ, ਉਹਦੇ ਕੱਛਾ ਮਾਰ ਕੇ।
ਹਾਂ ਪੈਰਾਂ 'ਚ ਨਾ ਪੈ
ਹੈਲੋ,
ਜਦ ਮੈਂ ਕਹਿਤਾ ਮੈਂ ਗਿਆ ਨਹੀਂ, ਐਵੇਂ ਕਿਉਂ ਸਤਰੌਲ ਕਰਾਉਣੀ ਆਪਦੀ।
ਤੁਸੀਂ ਗਏ ਹੁਣ?
ਮੈਂ ਡਰਾਉਣਾ ਨਾ, ਮੈਂ ਇਦਾਂ ਦੀ ਹਰਕਤਾਂ ਕਰਕੇ ਡਰਾਉਣਾ, ਮੈਂ ਚੰਗੀ ਤਰ੍ਹਾਂ ਰੀਅਲ ਚ ਫੀਲ ਕਰਕੇ ਡਰਾਉਣਾ ਨਾ। ਲੈ ਤੁਹਾਨੂੰ ਪਤਾ ਹੈ
ਫੀਲ ਕਰਕੇ ਫੀਲ ਕਰਕੇ ਮੰਨ ਲੈ ਤੇ ਭੂਤ ਆ।
ਸੱਗੂ ਦੱਸ ਕੌਣ?
ਦੰਦਲ ਪੈਣ ਵਾਲੀ ਹੋ ਗਈ ਤੇ ਅੰਦਰ ਦੰਦਲ ਬਾਥਰੂਮ ਜਦੋਂ ਮੈਂ ਡਰਾਇਆ ਦੀ ਪੁੱਛ ਤੇ ਨਾ ਪਈ ਹੋਵੇ।
ਡਰ ਤਾਂ ਮੈਂ ਹੁਣ ਵੀ ਜਾਣਾ ਸੀ, ਪਤਾ ਕੀ ਚੱਕਰ ਪੈ ਗਿਆ? ਉਹ ਮੈਨੂੰ ਯਾਦ ਆ ਗਿਆ ਕਿ ਡੈਡੀ ਦਾ ਸਪੀਕਰ ਹੈ, ਕੱਲ ਪਰਸੋਂ ਸਪੀਕਰ ਚੱਕੀ ਫਿਰਦੇ। ਮੈਂ ਕਿਹਾ ਪੱਕਾ ਡੈਡੀ ਦਾ ਸਪੀਕਰ ਆ, ਉੱਚੇ ਅੰਦਰ ਹੀ ਆਵਾਜ਼ਾਂ ਨਿਕਲਦੀਆਂ। ਜੇ ਮੈਨੂੰ ਨਾ ਪਤਾ ਹੁੰਦਾ ਫਿਰ ਤੁਸੀਂ ਮੈਨੂੰ ਵਿੱਚੇ ਹੀ ਮਾਰ ਦੇਣਾ ਸੀ ਬਾਥਰੂਮ ਦੇ।
ਬਾਈ ਮੰਨ ਜਾ, ਬਚਾਲਾ ਸਾਨੂੰ।
ਹੁਣ ਚੱਪਲ ਪਰੋਂ ਇਹਨਾਂ ਨੇ ਮਾਰਿਆ।
ਕੀ ਸਬੂਤ ਆ ਉਹ ਤੇਰੇ ਕੋਲ? ਭਾਜ
ਸਬੂਤ ਲਾਓ ਮੈਨੂੰ।
ਕੈ ਇਹ ਤਾਂ ਮੋਬਾਈਲ ਫੜੋ, ਮੋਬਾਈਲ 'ਚ ਵੀਡੀਓ ਦੇਖ ਲਓ।
ਗੋਸ਼ੀ ਉਹ ਕਰੇਗਾ ਹੈ। ਹਾਂ
ਮੋਬਾਈਲ ਫੜਾ, ਚਲ ਮੋਬਾਈਲ ਫੜਾ,
ਸਾਰਿਆਂ ਨੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, GurJass ਗੇਮਿੰਗ।
ਮੋਬਾਈਲ ਫੜਾਓ।
ਆ ਲੋ।
ਜਿਹੜਾ ਬੰਦਾ ਵੀ ਹੋਊ ਹੁਣ ਉਹਦਾ ਕਟਾਪਾ ਹੋਣਾ, ਉਹ ਤਾਂ ਟਾਈਮ ਨਾਲ ਚਲੇਗੀ ਬਾਹਰ। ਚੱਲ ਚੱਲ
ਉਹੀ ਨਹੀਂ, ਉਹੀ ਭੱਜ ਗਈ।
ਚੱਲ ਚੱਲ ਚੱਲ, ਕਿੱਥੋਂ ਤੱਕ ਜਾਊਂਗੀ? ਚਲੋ ਆਇਓ ਯਾਰ ਮੇਰੇ ਨਾਲ, ਮੈਂ ਸਿਰ ਨਹਾਤੀ ਆ। ਚਲੋ ਆਇਓ ਚਲੀਏ, ਮਤਲਬ ਡੰਡਾ ਚੱਕੋ।
ਪਹਿਲਾਂ ਇਹਦੀ ਸਰਵਿਸ ਕਰੋ, ਇਹਦੀ ਕਰੋ ਨਾ, ਇਹ ਵੀ ਵਿੱਚ ਹੀ ਦੀ, ਇਹਦੀ ਵੀ ਕਰੋ, ਕਰੋ ਇਹ ਵੀ ਵਿੱਚ ਹੀ ਦੀ, ਇਹਦੇ ਵੀ, ਇਹਦੀ ਵੀ, ਇਹਦੀ ਵੀ ਕਰੋ,
ਹੈਲੋ ਬ్రో, ਹਮ ਨਹੀਂ ਤੇ ਦੇਖ ਲਓ ਬਲੌਗ 'ਚ ਦੇਖ ਲਓ। ਮੈਂ ਮੈਂ
ਤੂੰ ਵੀ ਨਾਲ ਗਿਆ ਜਾ
ਇਹ ਇਹ ਵੀ ਨਾਲ ਹੀ ਦੀ ਕਰੋ। ਮੇਰੇ ਚੱਪਲ ਮਾਰੋ ਹੁਣ, ਇਹਦੇ ਚੱਪਲ ਲਾਓ। ਛੋਟਾ ਹੀ ਹੈ, ਇਹ ਕਿਹੜਾ ਵੱਡਾ, ਇਹ ਕਿਹੜਾ ਸ਼ਰਮ ਹੋਣੀ।
ਮੇਰੀ ਗੱਲ ਸੁਣ, ਦੱਸ ਤਿੰਨਾਂ ਚ ਕੌਣ ਸੀ ਆਪਣੇ?
ਮੈਂ ਦੀ
ਸੱਚ ਦੱਸ ਦੇ
ਸੱਚ ਦੱਸ ਦੇ, ਮੈਂ ਤੈਨੂੰ ਛੱਡ ਦੂੰ।
ਉਹੀ ਹੈ, ਭੱਜ ਗਈ, ਭੱਜ ਗਈ, ਉਹ ਭੱਜ ਗਈ।
ਨਾ, ਸੱਚ ਦੱਸ।
ਲੈ
ਉਹ ਹੀ ਗਈ ਸੀ।
ਕੈਮਰਾ ਕਿਹਨੇ ਫੜਿਆ ਦੀ?
ਹੈ ਕੈਮਰਾ ਤਾਂ ਰੱਖਦਾ ਸੀ ਉਹਨੇ ਬਈ।
ਕੈਮਰਾ ਕਿਹਨੇ ਫੜਿਆ ਦੀ? ਉਸ ਉਹੀ ਆ, ਉਹ ਵੀ ਵਿੱਚ ਹੀ ਆ। ਲਾ ਹੁਣ ਉਹਦੇ ਵੀ।
ਕੈਮਰਾ ਲਾ
ਉਹ ਜੇ ਮੈਂ ਉਹਨੂੰ ਰਿਸ਼ਵਤ ਦਿੱਤੀ, ਜਿਹੜਾ ਸੱਚ ਬੋਲੂਗਾ ਉਹ ਬਚ ਗਿਆ। ਚਲੋ ਆ ਜਾਓ।
ਲੈ
ਬਚ ਗਿਆ, ਬਚ ਗਿਆ ਹੁਣ ਤਾਂ। ਜੇ ਲੈ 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 ਆ ਗਈ, ਆਪਦਾ ਬਚਾਅ ਕਰ ਲੈ,
ਡੰਡਾ ਕਿੱਥੇ? ਆ ਜਾਓ, ਆ ਜਾਓ, ਚੱਲੀਏ।
ਮੈਂ ਮੇਰਾ ਮੇਰਾ ਕਿਹੜਾ ਕਸੂਰ ਆ? ਮੈਂ ਤਾਂ ਉਹਦੇ ਉਹ ਕਰਦਾ ਪਿਆ ਕੰਮ ਆਪਦਾ।
ਆਪਦਾ ਬਚਾਅ ਕਰ ਲੈ ਇੱਧਰ।
ਯਾਰ ਛੋਟਾ ਡੰਡਾ ਨਹੀਂ ਹੈਗਾ।
ਬਾਹਰੋਂ ਚੱਕ ਲਓ, ਬਥੇਰੇ ਪਏ ਨੇ।
ਬੋਲੀਏ ਤੂੰ ਘੜੀ ਜਾਏਂਗੀ ਹੁਣ, ਦੇਖੀ ਤੂੰ ਖੜ ਜਾ।
ਹੁਣ ਅਸੀਂ ਮੰਮੀ ਡੈਡੀ ਦਾ Prank ਕਰਨ ਲੱਗੇ, ਮੰਮੀ ਨੇ ਡਰ ਜਾਣਾ ਕੀ ਹੋ ਗਿਆ ਇਹਨਾਂ ਨੂੰ। ਨਾ ਨਾ ਉੱਪਰੋਂ ਮੀਂਹ ਪੈਣ ਲੱਗਾ ਇੱਕ ਤਾਂ, ਜਦ ਮੇਰੇ ਵਾਲ ਵੀ ਗਿੱਲੇ, ਮੈਂ ਨਹਾ ਕੇ ਬਾਥਰੂਮ ਚ ਨਿਕਲੀ। ਅੱਜ ਨਹੀਂ ਛੱਡਦੀ ਇਹਨਾਂ ਨੂੰ ਮੈਂ। ਹੁਣ ਤਾਂ ਸੀ ਪਰ ਇਹਨਾਂ ਦਾ Prank ਹੀ ਨਾ ਤੇ ਉਲਟਾ ਪਾ ਲੈਣਾ।
ਭੱਜ ਗਈ ਉਹ ਤਾਂ ਇੱਧਰ ਡੈਡੀ ਹੁਣਾਂ ਕੋਲੇ ਭੱਜ ਗਈ।
ਹੁਣ ਦੇਖਿਓ ਮੈਂ ਡਰਾਉਂਦੀ ਦੌੜੀ ਤਾਂ ਆ ਗਈ ਰੇਲ ਗੱਡੀ ਵਾਂਗੂ।
ਪ- ਉਹਨੂੰ ਪਤਾ ਲੱਗ ਗਿਆ ਹੁਣ ਵੀ ਸਰਵਿਸ ਹੋ ਬਾਅਦ ਚ।
ਦੇਖ ਇੰਨੀ ਤੇਜ਼ ਤਾਂ ਰੇਲ ਗੱਡੀ ਵੀ ਨਹੀਂ ਦੌੜਦੀ ਜਿੰਨੀ ਤੇਜ਼ ਉਹ ਦੌੜ ਗਈ।
ਵੀ ਖਾਲੀ ਹੋ ਗਈ, ਮਿੰਟ ਚ ਭੱਜ ਗਈ।
ਉਦਾਂ ਇਹਨਾਂ ਨੂੰ ਜਿੰਨਾ ਮਰਜ਼ੀ ਠਾਲੋ ਬਾਜਾਂ ਮਾਰ ਮਾਰ, ਇੱਕ ਗਲਾਸ ਨਹੀਂ ਚੱਕ ਕੇ ਬਾਹਰ ਰੱਖਣ ਜਾਂਦੇ। ਹੁਣ ਦੇਖੋ, ਅਸੀਂ ਤਾਂ ਮੰਮੀ ਡੈਡੀ ਨੂੰ Prank ਕਰਦੇ ਦੇਖੇ, ਵਿੱਚ ਹੀ ਉਹ ਰਗੜੀ ਪਈ।
ਦੋ ਦੋ ਕੰਮ ਹੋ ਗਏ, ਇੱਕ ਤੀਰ ਨਾਲ ਦੋ ਨਿਸ਼ਾਨੇ। ਤੇ ਚਾਚੇ ਦੇ ਘਰੇ ਪਹੁੰਚ ਗਏ।
ਮੰਮੀ
ਚਾਚੇ ਦੇ ਘਰੇ ਪਹੁੰਚ ਗਏ। ਇੱਧਰ ਦੇਖ, ਇੱਧਰ ਲੁਕਿਓ ਕਿਤੇ ਕੁੜੀ, ਇੱਧਰ ਤਾਂ ਕਿਤੇ ਦੀਂਦੀ ਨਹੀਂ ਗੀ। ਤਾਂ ਮੈਂ ਤਾਂ ਬਚ ਗਿਆ। ਮੈਂ ਬਚ
ਇੱਥੇ ਤਾਂ ਆਪ ਸ਼ਾਂਤੀ ਪਾਈ ਪਈ ਆ।
ਇਹ ਆਪਣੇ ਨਾਲ ਆਪਣਾ ਨਹੀਂ ਲੈ ਲੈ।
ਓਏ
ਹੈਲੋ ਹੈਲੋ ਗਾਇਸ।
ਵਾਹ, ਕਿੱਦਾਂ
ਅਰੇ ਚਾ ਲਵਟਾ
ਇਹਨਾਂ ਨੇ ਮੈਨੂੰ ਬਾਥਰੂਮ ਛੋੜਤਾ, ਮੈਂ ਨਹਾਉਂਦੀ ਸੀ, ਉੱਪਰੋਂ ਲਾਈਟਾਂ ਸਾਰੀਆਂ ਬੰਦ ਕਰ।
ਬਾਉਣੀ ਇੱਧਰ ਆਈ ਹੈਗੀ, ਪਤਾ ਨਹੀਂ ਕਿੱਥੇ ਲੰਘ ਗਈ। ਉਰੇ ਲੁਕ ਗਈ ਉਹ, ਉਰੇ ਲੁਕ ਗਈ ਕਿਤੇ ਆ ਕੇ।
ਕਿੱਥੇ ਗਈ ਉਹ? ਔਰ ਮੇਰਾ ਬਾਥਰੂਮ ਚ ਨਿਕਲ ਕੇ ਆਈ। ਇਹਨਾਂ ਨੇ ਮੈਨੂੰ ਘੰਟਾ ਇੱਕ ਬਾਥਰੂਮ ਚ ਬੰਦ ਰੱਖਿਆ, ਉੱਪਰੋਂ ਡੈਡੀ ਦਾ ਮਾਈਕ ਚਲਾਤਾ, ਭੂਤਾਂ ਵਾਲੀਆਂ ਆਵਾਜ਼ਾਂ ਲਾਤੀਆਂ। ਹੋਰ ਮੈਂ ਕਿੰਨਾ ਟਾਈਮ ਬਾਥਰੂਮ ਚ ਵੀ ਮੇਰਾ
ਹੈ ਉਹ ਬਾਹਰ ਹੀ ਲੁਕੀ ਹੋਣੀ ਫਿਰ।
ਨਾ ਇੱਧਰ ਗੇਟ ਵੀ ਦੇਖਦਾ।
ਛਾਣਬੀਨ ਕਰਨੀ ਪਊ ਪੂਰੀ। ਕੀ ਪਤਾ ਤੁਹਾਨੂੰ ਕਹਿਤਾ ਹੋਵੇ, ਦੱਸਿਆ ਹੋਣਾ।
ਆਏ ਮੇਰਾ ਰੱਬਾ।
ਹੈਲੋ ਜੀ, ਹੈਲੋ
ਚੱਲ ਚੱਲ ਆਏ ਚਲੀ ਆ ਜਾ,
ਵਾਓ। ਹੇ ਹੇ
ਚੱਲ ਆਇਆ ਚਲੀ ਆ ਜਾ, ਆ ਜਾ।
ਮੈਂ ਵੀ ਕਹਿ ਰਿਹਾ, ਮੈਂ ਵੀ ਕਹਿ ਰਿਹਾ ਥੈਲਾ ਜੀ ਰੱਖ ਕਰਕੇ ਗੁੰਜੇ ਚ ਹੈ।
ਅੰਨੀ ਤੇਜ਼ ਰੇਲ ਗੱਡੀ ਵਾਂਗੂ ਦੌੜੀ ਆਈ।
ਮੈਂ ਸੋਚਿਆ ਨਾ ਮੈਂ ਥੈਲਾ ਹੱਲੀ ਜਾਂਦਾ ਆ ਹੈ।
ਔਰ ਮੈਂ ਚੱਪਲਾਂ ਇਹਨਾਂ ਨੇ ਪਵਾਤੀਆਂ, ਮੈਂ ਕਿਹਾ ਮੈਨੂੰ ਹੋੜਿਆ ਕਹਿੰਦੇ ਦੱਸਿਆ ਨਹੀਂ, ਨਾਲ ਹੀ ਦੌੜੇ ਹੀ।
ਚੱਲ ਚੱਲ ਸ਼ਰਬਤ ਫਸ ਗਈ, ਫਸ। ਇਹ ਕਾਂਚਣਾ ਲੱਗ ਰਹੀ ਆ ਤੂੰ ਜੰਮੀ ਦੇਖੀ।
ਹੁਣ ਦੱਸ ਤਿੰਨਾਂ ਚ ਕੌਣ ਸੀ? ਰਵੀ ਨੇ ਲਿਆ ਤੇਰਾ ਨਾਮ।
ਇਹੀ ਤੇ ਕੀ ਇਹੀ ਤੇ ਸ਼ਰੇਆਮ
ਸੌ ਲੱਗੇ ਭਾਬੀ, ਉਹ ਉਹੀ ਸੀਗਾ ਕੈਮਰਾਮੈਨ, ਉਹ ਉਹੀ ਸੀਗਾ।
Plan plan
plan plan plan plan ਇਸ ਬੰਦੇ ਦਾ ਸੀਗਾ।
ਭਾਬੀ, ਮੇਰਾ ਇੰਨਾ ਮੋਟਾ ਦਿਮਾਗ ਆ, ਮੈਂ ਤਾਂ ਕਿਤੇ
ਨਾ ਏ ਹੁਣ ਖਿਸਕਰੀ ਇੱਧਰ। ਚਾਚਾ ਗੇਟ ਗੂਟ ਲਾ ਦੇ ਸੀ, ਬੱਦਰੀ ਕਰਨੀ ਅੱਜ।
ਲੈ ਭਾਬੀ,
ਪਲਾਨ ਪਲਾਨ ਸੁਦੇ ਤਿੰਨਾਂ ਚ ਕਿਹਦਾ ਸੀ?
ਨਾ ਨਾ ਨਾ,
ਇੱਧਰ ਸੀਗਾ ਆ।
ਮੇਰਾ ਕੋਈ ਪਲਾਨ ਨਹੀਂ ਸੀਗਾ।
ਕਿੰਨਾ ਟਾਈਮ ਇਹਨਾਂ ਨੇ ਮੈਨੂੰ ਬਾਥਰੂਮ ਚ ਵੜ ਕੇ ਰੱਖਿਆ। ਹੁਣ ਵੀ ਮੈਂ ਸਿੱਧੀ ਬਾਥਰੂਮ ਚ ਹੀ ਬਾਹਰ ਆਈ ਹਾਂ। ਮੈਂ ਕਿਹਾ ਪਰੇ
ਗੇਟ ਗੇਟ ਕੁੰਡਾ ਲਾਉਣ ਦਾ ਇਹਦਾ ਸੀਗਾ।
ਤੈਂ ਤੈਂ ਕਰਿਆ ਸੀਗਾ
ਕੁੰਡਾ ਵੀ ਲਾਇਆ ਸੀ ਬਾਹਰੋਂ।
ਹਾਂ,
ਕੁੰਡੀ ਤਾਂ ਮੈਂ ਲਾ ਮੈਂ, ਮੈਂ ਤਾਂ ਬੜੇ ਗਈ ਨਹੀਂ ਬਾਹਰ, ਨਿਕਲੀ ਨਹੀਂ।
ਉਹ ਦੇਖਿਆ ਦੇਖਿਆ ਦੇਖਿਆ, ਨਿਕਲ ਗਿਆ ਮੂੰਹ ਚੋਂ ਵੀ ਮੈਂ ਤਾਂ ਕੁੰਡੀ ਲਾਈ ਹੋਣੀ ਹੈਗੀ।
ਹਾਂ ਫਿਰ ਮੈਂ ਨਿਕਲ ਹੀ ਨਹੀਂ ਗਿਆ।
ਦੇਖਿਆ, ਆਏ ਆਏ ਫਸਦੇ ਆ ਲੋਕ, ਆਏ ਆਏ
ਹਾਂ ਫਿਰ ਮੈਂ ਬਾਹਰ ਨਿਕਲ ਹੀ ਨਹੀਂ ਗਿਆ, ਕੁੰਡੀ ਕਿਆ ਲਾ
ਹੁਣ
ਆਏ ਫਸ।
ਦੂੰ ਮੈਂ।
ਸਾਰੇ ਦੱਸੋ ਤੁਹਾਡੇ ਤਿੰਨਾਂ ਚ
ਇਹੀ ਸੀ ਸੌ ਪਰਸੈਂਟ ਪੁਖਤਾ ਸਬੂਤ ਆ, ਮੇਰੇ ਕੋਲ ਵੀਡੀਓ ਪਈ ਹੈਗੀ।
ਰ- ਰਵੀ ਸੀ, ਰਵੀ ਸੀ। ਜ- ਦੰਦ ਕੌਣ ਕੱਢ ਰਿਹਾ ਸੀ ਉੱਚੀ ਉੱਚੀ?
ਤੂੰ ਜੋ ਪਾਣੀ ਪਾਇਆ ਦੀ ਆ ਵਸੀਲ ਕੋਲੇ ਲੁਕੀ ਗਈ ਤੇ।
ਆ ਦੇਖਿਆ ਦੇਖਿਆ ਦੇਖਿਆ, ਪਾਣੀ ਪਾਇਆ ਸੀ, ਇਹ ਵੀ ਪਤਾ ਮੈਨੂੰ ਤਾਂ ਪਤਾ ਵੀ ਨਹੀਂ ਤੁਸੀਂ ਪਾਣੀ, ਮੈਨੂੰ ਤਾਂ ਪਤਾ ਵੀ ਨਹੀਂ ਤੁਸੀਂ ਪਾਣੀ ਪਾਇਆਗਾ।
ਹਾਂ, ਫਿਰ ਮੈਂ ਉੱਥੇ ਬੈਠ ਸੋਫੇ ਤੇ ਬੈਠਾ ਸੀ ਮੈਂ, ਸੋਫੇ ਤੇ।
ਕੱਪੜੇ ਤੁਹਾਡੇ ਤਿੱਕੇ ਚੋਂ ਕਿਸੇ ਦੇ ਵੀ ਨਹੀਂ ਸੀਗੇ।
ਇਹ ਗਿੱਲੀ ਹੈਗੀ ਆ, ਇਹਦੀ ਚੱਪਲਾਂ ਗਿੱਲੀਆਂ ਪਈਆਂ ਨੇ।
ਲੈ ਕਿੱਥੇ ਪਿਆ? ਲੈ ਭਾਬੀ, ਇਹਦਾ ਇਹ- ਇਹਦਾ ਮਾਸਟਰਮਾਈਂਡ ਸੀ ਸਿਰਫ, ਮੈਂ ਮੰਨਦਾ।
ਬਸ ਉਹਦੇ ਨਾਲ। ਨਾ ਨਾ, ਮੇਰਾ ਹੈ ਹੀ ਨਹੀਂ,
ਮੈਂ ਮੈਂ ਤਾਂ ਸਿਰਫ ਵਲੌਗ ਬਣਾ ਰਹੀ ਸੀ।
ਮੈਂ ਕਰ ਹੀ ਨਹੀਂ ਸਕਦਾ ਇਹ।
ਮੈਂ ਧੋਖਾ ਕਰ ਹੀ ਨਹੀਂ ਸਕਦਾ ਲੈ ਮੇਰੀ ਮਾਂ।
ਇਹ ਹੁਣ ਉਹ ਕਰ ਰਹੀ ਆ, ਗੁੰਮਰਾਹ ਕਰ ਰਹੀ ਆ, ਇਹ
ਬਾਈ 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 ਸੱਚੀ
ਚਲੋ ਘਰ ਆਇਓ, ਘਰ ਆਇਓ, ਘਰ ਆ ਕੇ ਦੇਖ ਲਓ।
ਗੁੰਮਰਾਹ ਕਰ ਰਹੀ ਆ।
ਆਇਓ ਆਇਓ,
ਮੈਂ ਮੰਮੀ ਕੁਛ ਨਹੀਂ ਕਿਹਾ ਹੈਗਾ।
ਚੱਲ ਘਰੇ ਚੱਲ, ਇਹ ਗੁੰਮਰਾਹ ਕਰ ਰਹੀ ਆ ਹੁਣ ਇਹ ਸਾਰਿਆਂ ਨੂੰ।
ਇਸ ਬੰਦੇ ਨੇ ਉਹ ਕਰਿਆ।
ਮੈਂ ਕੁਛ ਨਹੀਂ ਕਰਿਆ,
ਚਲੋ
ਕੀ ਨਹੀਂ
ਮੈਂ ਤਾਂ
ਘਰ ਆ ਕੇ।
ਕਰਿਆ
ਦੁਕਾਨ ਤੋਂ ਆ ਕੇ ਬੈਠਾ ਸੀਗਾ।
ਹੈ? ਰਵੀ ਨੇ ਪਤਾ ਕੀ ਕਹਿੰਦਾ,
ਮੰਮਾ ਨਹੀਂ ਕਰਿਆ, ਮੈਂ ਦੁਕਾਨ ਤੋਂ ਆ ਕੇ ਬੈਠਾ ਸੀ, ਇਹੀ ਕਰਨ ਲੱਗ ਰਹੀ ਸੀ।
ਲਾਲੂ ਨੇ ਪਲਾਨ ਬਣਾਇਆ ਸੀਗਾ ਵੀ ਭਾਬੀ ਨਾਲ ਵੀ ਤੇਰੇ ਨਾਲ Prank ਕਰੋ ਤੁਸੀਂ ਜਾ ਕੇ, ਤੇ ਫਿਰ ਕੱਲਾ ਰਵੀ ਗਿਆ ਸੀਗਾ।
ਅੱਛਾ
ਮੈਂ ਤਾਂ ਮਨਾ ਕਰਤਾ ਸੀ ਵੀ ਮੈਂ ਨਹੀਂ ਜਾਂਦੀ, ਵੀ ਮੈਂ ਨਹੀਂ ਜਾਂਦੀ ਹੈਗੀ।
ਲੈ, ਝੂਠ ਝੂਠ ਨਾ ਝੂਠ ਬੋਲਦੀ ਐ ਸਰੇਆਮ।
ਫਿਰ ਫਿਰ ਉਹਦਾ ਪਤਾ ਲਾਲੂ ਦਾ ਕਹਿਣਾ ਮੰਨਦਾ ਇਹ।
ਡੰਡਾ ਵਾਸਤੇ ਇਹਦੇ ਵਾਸਤੇ ਇੰਨਾ ਕੀ ਵਾਧੂ ਆ।
ਲਾਲੂ ਦੇ ਤਾਂ ਚੱਪਲਾਂ ਪੈ ਗਈਆਂ ਡੈਡੀ, ਮਾਸਟਰਮਾਈਂਡ ਬੰਦੇ ਦੇ। ਹੁਣ ਜਿਹੜਾ ਬਾਜਾ ਕੱਢ ਰਿਹਾ ਸੀ ਉਹਦਾ ਪਤਾ ਨਹੀਂ ਕੀ ਬਣਨਾ।
ਬਾਜਣ ਹਾਂ ਠੀਕ ਆ।
ਬਾਜਾ ਇਹ ਤਾਂ ਮੈਨੂੰ ਪਤਾ ਡੈਡੀ ਦਾ ਸਪੀਕਰ ਸੀ,
ਐ ਆਹੀ ਕੱਢ ਰਿਹਾ ਸੀ ਭਾਬੀ।
ਮੰਨ ਲੈ ਲੈ ਹਾਂ,
ਸਪੀਕਰ ਲੱਗਾ ਸੀ ਇਹਨਾਂ ਤੋਂ, ਮੈਨੂੰ ਪਤਾ ਐਡੀ ਉੱਚੀ ਆਵਾਜ਼ ਉਹਨੇ ਕੱਢਣੀ।
ਕੀ ਲੈ
ਹੁਣ ਮੈਂ ਬ- ਅੱਡ ਅੱਡ ਬੰਦੇ ਦੀ ਬਹੁਤੀ ਬਾਜਾਂ ਥੋੜੀ ਕੱਢ ਦੂੰਗਾ ਜਾਨਵਰਾਂ ਦੀਆਂ।
ਕਾਹਦੀਆਂ? ਆ ਦੇਖੋ ਅੱਡਾ ਅੱਡਾ, ਕੋਈ ਨੂੰ ਐ ਵੀ ਪਤਾ ਵੀ ਅੱਡਾ ਅੱਡਾ ਆਵਾਜ਼
ਭੂਤਾਂ ਦੀ,
ਹਾਂ, ਫਿਰ ਅੰਦਰ ਬੈਠੇ ਨੇ ਸੁਣ ਤਾਂ ਰਹੇ ਦੀ, ਗਾਹ ਤਾਂ ਇੰਨਾ ਪਾਰ ਕਰੀ ਆ,
ਆਉਂਦੀ। ਮੈਨੂੰ ਤਾਂ ਸੁਣੀ ਨਹੀਂ ਹੈਗੀ, ਤੈਨੂੰ ਵੀ।
ਭੂਤਾਂ ਦੀ ਸੀ, ਪਤਾ ਨੀ ਹੋਰ ਕੀ ਕੀ ਸੀ, ਮੱਝ ਦੀ ਸੀ, ਹੋਰ ਦੋ ਚਾਰ ਬਾਜੇ ਹੋਰ ਸੀ।
ਆਲੇ ਦਾਲੇ ਦੇ ਗਵਾਂਢੀਆਂ ਨੂੰ ਵੀ ਪਤਾ ਲੱਗ ਗਿਆ, ਆਲੇ ਦਾਲੇ ਦੇ ਗਵਾਂਢੀਆਂ ਨੂੰ ਵੀ ਪਤਾ ਲੱਗ ਗਿਆ ਹੈ ਅੱਛਾ ਵੀ ਬਾਜਾਂ ਆ ਰਹੀਆਂ ਨੇ ਇੱਧਰ ਭੂਤਾਂ ਦੀਆਂ।
ਹਾਂ, ਭੂਤਾਂ ਦੀਆਂ ਵੀ ਸੀ।
ਇਹ ਕਹਿੰਦੀ ਹਾਲੇ ਪਤਾ ਨਹੀਂ।
ਉਹ ਅੰਦਰ ਨੇਰੇ ਚ
ਹੋਰ
ਕੁੰਡਾ ਲਾ ਤੇ ਮੈਨੂੰ ਲਾਈਟਾਂ ਬੰਦ ਕਰਕੇ ਮੈਂ ਤਾਂ ਬਾਥਰੂਮ 'ਚ ਕੱਪੜੇ ਧੋ ਰਹੀ ਸੀ, ਨਾ ਮੈਂ ਬਾਹਰ ਆਉਣ ਜੋਗੀ ਨਹਾ ਰਹੀ ਸੀ।
ਨਹੀਂ ਯਾਰ, ਸ਼ੁਕਰ ਕਰੋ ਵਿਚਾਰੀ ਦਾ ਮੇਰਾ ਸਾਹ ਹੀ ਬੰਦ ਹੋ ਜਾਏ।
ਉਹ ਕੋਈ ਦੌਰਾ ਦੂਰਾ ਪੈ ਜਾਂਦਾ ਤੂੰ ਰਾਤ ਨੂੰ ਕਿਹੜਾ ਪਤਾ ਨਹੀਂ ਲੱਗਦਾ।
ਹੋਰ ਮੇਰਾ ਤਾਂ ਸਾਹ ਹੀ ਬੰਦ ਹੋ ਜਾਏ ਅੰਦਰ ਬਾਥਰੂਮ ਚ। ਰਵੀ ਦਾ ਕੰਮ ਨੇ ਕੋਈ ਇਹ
ਲੈ ਹੱਲੋ,
ਬਾਹਰੋਂ ਕੁੰਡਾ ਲਾਤਾ ਫੇਰ ਕੁੰਡਾ ਤੇ ਸਾਰੀਆਂ ਲਾਈਟਾਂ ਬੰਦ ਕਰਤੀਆਂ।
ਮੰਨ ਜਾ ਤੂੰ, ਮੰਨ ਜਾ। ਨਾ ਭਾਈ, ਇੱਕ ਗੱਲ ਆ, ਚਾਹੇ ਊਂ ਜੋ ਮਰਜ਼ੀ ਸੋਚੋ, ਇਹੋ ਜਿਹੇ ਪਲੈਨਾਂ ਨਾਲ ਤਾਂ ਇਹਨੂੰ ਚੰਗਾ ਬੰਦੇ ਨੇ ਹੋਰ
ਨਹੀਂ ਪੁੱਤ, ਰਾਤ ਨੂੰ ਨੀ ਆਹ ਕੰਮ ਕਰੀਦਾ ਹੁੰਦਾ।
ਇੱਧਰ ਚਾਚੇ ਚਾਚੇ ਹੁਣੀ ਮੁੱਕਰ ਕੇ ਕਹਿੰਦੇ ਉਰੇ ਆਈ ਹੋਣੀ ਜੀ।
ਦਿਮਾਗ।
ਚਲ ਸਾਨੂੰ ਤਾਂ ਪਤਾ ਹੀ ਆ, ਤੇਰਾ ਗੇਟ ਤਾਂ ਨਾ ਸਾਨੂੰ ਕੀ ਪਤਾ ਲਾ।
ਲੈ
ਅੰਦਰ ਤਾਂ ਆਈ ਨਹੀਂ ਸਾਡੇ ਕੋਲ ਬਾਹਰ।
ਆਹ ਦੇਖ, ਗੇਟ ਤਾਂ ਨਾ ਪੁੱਤ,
ਮੈਂ ਇੱਧਰ ਆਈ ਨਹੀਂ।
ਨਹੀਂ ਫਿਰ ਪਤਾ ਹੀ ਨਹੀਂ ਲੱਗਿਆ ਉੱਥੋਂ ਦੀ। ਫਿਰ ਤਾਂ ਫਿਰ ਤਾਂ ਕੋਈ ਵੀ ਵੜ ਸਕਦਾ ਐਵੇਂ, ਫਿਰ ਤਾਂ ਕੋਈ ਵੀ ਵੜ ਸਕਦਾ ਐਵੇਂ।
ਆਹ ਉਰੇ ਖੜ ਜਾ, ਇੱਥੇ ਖੜ ਜਾ, ਆਹ ਦੇ ਅੰਦਰ ਦੇਖ।
ਲੈ ਨਹੀਂ, ਫਿਰ ਤਾਂ ਕੋਈ ਵੀ ਵੜ ਸਕਦਾ ਹੈ।
ਨਾ ਕੋਈ ਮਰਜ਼ੀ ਆ ਦੇ ਨਾ, ਆਹ ਦੇਖ ਤਾਂ ਅਸੀਂ ਗੇਟ ਲਾਉਣਾ ਵਾ।
ਕੀ ਨਿਗਰਾਨੀ ਆ ਚਾ ਤੇਰੀ, ਕੀ ਨਿਗਰਾਨੀ ਆ?
ਤੂੰ ਦੇਖ ਨਾ, ਤੂੰ ਆਪੀ ਦੇਖੀ ਹੁਣ ਵੀ ਕੋਈ ਆਊਗਾ ਇੱਥੇ, ਦੇਖੀ।
ਗੇਟ ਦਾ ਠੀਕ ਆ, ਉਹਦੇ ਉੱਥੋਂ ਦਾ ਦੀਂਦਾ, ਉੱਥੋਂ ਦਿਖਦਾ ਦੀਂਦਾ ਤਾਂ ਹੈਗਾ, ਉਹਦੇ ਵਿੱਚ ਹੀ ਦੀਂਦਾ।
ਦੀਂਦਾ ਤਾਂ ਹੈ। ਅਸੀਂ ਦੇਖਦੇ ਫਿਰ ਉਧਰ ਧਿਆਨ ਹੀ ਨਹੀਂ ਸੀ।
ਉਹਦੇ ਉਹ ਚਾਚਾ ਦਾ ਰਿਹਾ।
ਤੂੰ ਵੀ ਉਹੀ ਆ।
ਉਹ ਦੇ- ਉਹ ਉਹ ਡੈਡੀ ਯਾਰ ਚਾਚਾ ਤਾਂ ਉਧਰ ਹੀ ਝਾਕ ਰਹੇ ਤੇ
ਨਹੀਂ ਨਹੀਂ, ਇਹਦਾ ਗੱਲਾਂ ਕਰ ਰਹੇ ਸੀ।
ਗੱਲਾਂ 'ਚ ਹੀ ਤੇਲ ਫੂਕੀ ਜਾਂਦਾ ਬੈਠਾ। ਭਾਬੀ ਹੁਣੀ ਤਾਂ ਬਾਗੇ ਘਰੇ, ਮੰਮੀ ਯਾਰ ਮੈਂ ਰਹਿ ਗਏ ਤੇ ਹੁਣ ਡੈਡੀ ਤਾਂ ਕਹਿੰਦਾ ਹਾਲੇ ਮੈਂ ਫੇਰ ਆਉਂਗਾ। ਕਹਿੰਦਾ ਡੈਡੀ ਤਾਂ ਕਹਿੰਦਾ ਮੈਂ ਇੱਧਰ ਹੀ ਰਲੂੰਗਾ ਹਨਾ ਚਾਚੇ ਨਾਲ, ਇੱਥੇ ਹੀ ਰਲੂ ਡੈਡੀ ਤਾਂ।
ਲਾਇਆ ਤਾਂ ਕਹਿੰਦੇ ਰੋਜ਼ ਆ ਜਾ ਕਰੋ ਦੋ ਘੰਟੇ।
ਅੱਛਾ, ਚੌਂਕੀ ਭਰਿਆ ਕਰੋ ਹੈ ਆ ਕੇ। ਅੱਛਾ।
ਹੋਰ ਕਹਿੰਦੇ ਬੈਠਿਆ ਕਰਾਂਗੇ ਦੋ ਘੰਟੇ।
ਹੂੰ, ਉੱਪਰ ਕਣੀਆਂ ਪੈ ਰਹੀਆਂ ਨੇ ਹੈਂ।
ਨੀਂਦ ਆਉਂਦੀ ਆ।
ਅੱਛਾ, ਨਾਲੇ ਮੰਮੀ ਨੂੰ ਪੈ ਕੇ ਪਤਾ ਹੀ
ਗੋਲੀਆਂ ਲਿਆਤੀਆਂ ਮੇਰੇ ਗੋਡੇ।
ਨਾ। ਫੋਨ ਤਾਂ ਕਰਦੀ ਨਹੀਂ, ਫੋਨ ਕਰਨ ਦੇ ਟਾਈਮ ਤੂੰ ਇੱਧਰ ਆ ਜਾਂਦੀ ਆ।